ਪਰ ਇਹ ਕੁਛ ਕੀਤਾ ਨਹੀਂ। ਇਹ ਕਿਵੇਂ ਕਰਨਾ ਚਾਹੀਦਾ, ਕਿਵੇਂ ਕਰੀਦਾ ਬਾਈ? ਪਹਿਲਾਂ ਤਾਂ ਇਹ ਅਰਦਾਸ ਕਰੋ ਰੋ ਰੋ ਕੇ, ਬਹੁਤ ਬੜਾ, ਮੈਂ ਬਹੁਤ ਚਿਰਾਂ ਤੋਂ ਬਹੁਤ ਕੁਝ ਜਾਣਦਾ। ਮੋਹਿ ਨਾਥ ਕੀ ਕਰੋ ਸਮਾਈ, ਖੋਜਤ ਖੋਜਤ ਭਈ ਬੈਰਾਗਣ। ਕਾਹਦੇ ਵਾਸਤੇ? ਅਸੀਂ ਬਾਹਰਲੇ ਮੁਲਕਾਂ 'ਚ ਪੈਸਿਆਂ ਲਈ ਬੈਰਾਗੀ ਬਣ ਕੇ ਜਾਂਦੇ ਹਾਂ, ਦੁਨੀਆ ਦੀਆਂ ਚੀਜ਼ਾਂ ਪ੍ਰਾਪਤ ਕਰਨ ਲਈ ਬੈਰਾਗੀ ਬਣ ਕੇ ਜਾਂਦੇ ਹਾਂ, ਪਰ ਗੁਰੂ ਦੇ ਪਿਆਰ ਲਈ, ਗੁਰੂ ਦੀ ਤੜਪ ਲਈ ਬੈਰਾਗੀ ਨਹੀਂ ਬਣਦੇ। ਜੰਗਲ ਕਿਹੜਾ, ਕਿਹੜੇ ਜੰਗਲ 'ਚ ਢੂੰਡਣਾ? ਅੰਦਰ ਹੀ ਜੰਗਲ ਹੈ। ਆਖੋ ਸਤਿਨਾਮ। ਬਾਹਰ ਤਾਂ ਨਹੀਂ ਜਾਣਾ ਕਿਤੇ। ਰੇ ਮਨ ਐਸੋ ਕਰ ਸੁਨਿਆਸਾ, ਬਨ ਕੇ ਸਗਨ ਸਭੈ ਕਰ ਸਮਝੋ ਮਨ ਹੀ ਮਾਹੇ ਉਦਾਸਾ। ਕਿਤੇ ਜਾਣਾ ਤਾਂ ਨਹੀਂ, ਕਿਤੇ ਹੋਰ ਤਾਂ ਨਹੀਂ ਵੀ ਕਿਤੇ ਜੰਗਲਾਂ 'ਚੋਂ ਜਾਂ ਯਾਰਾਂ ਪਹਾੜਾਂ 'ਚ ਤਾਂ ਨਹੀਂ, ਉਹ ਤਾਂ ਬਿਲਕੁਲ ਤੇਰੇ ਨੀਅਰ ਆ, ਉਹ ਤਾਂ ਤੇਰੇ ਬਿਲਕੁਲ ਕੋਲ ਰਹਿੰਦਾ ਹੈ, ਬਿਲਕੁਲ ਨਾਲ ਰਹਿੰਦਾ ਹੈ। ਇਸ ਦੀ ਸ਼ਹਾਦਤ ਇਹ ਸਤਿਗੁਰੂ ਜੀ ਨੇ ਸਾਡਾ ਭੁਲੇਖਾ ਦੂਰ ਕਰਨ ਲਈ ਦੱਸਤਾ ਵੀ ਉਹ ਤਾਂ ਤੇਰੇ ਬਿਲਕੁਲ ਕੋਲ ਹੈ। ਹਾਂਜੀ, ਕਿਵੇਂ?
ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਉਹ ਰੱਬ ਤੇਰੇ ਵਿੱਚ ਵਸਦਾ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਵਾਹਿਗੁਰੂ ਤੇਰੇ ਵਿੱਚ ਵਸਦਾ।
ਵਾਹਿਗੁਰੂ ਤੇਰੇ
ਵਿੱਚ ਵਸਦਾ, ਵਾਹਿਗੁਰੂ ਤੇਰੇ ਜੀ ਵਿੱਚ ਵਸਦਾ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਫੁੱਲਾਂ ਦੇ ਵਿੱਚ ਵਸਦੀ, ਉਹ ਤਾਂ ਤੇਰੇ ਵਿੱਚ। ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਉਹ ਤਾਂ ਤੇਰੇ ਵਿੱਚ ਵਸਦਾ।
ਗੁਰਬਾਣੀ ਨੇ ਦੱਸ ਦਿੱਤਾ ਬਈ ਤੇਰੇ ਅੰਦਰ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪ੍ਰਮਾਣ ਦੇ ਕੇ ਦੱਸਦੇ ਨੇ ਹਜ਼ੂਰ ਮਹਾਰਾਜ, ਕੋਪ ਮਧ ਜਿਉ ਬਾਸ ਬਸਤ ਹੈ, ਮੂਕਰ ਮੈਂ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਪਾਈ। ਅੱਛਾ ਵੀ ਹੈ ਅੰਦਰ, ਪਰ ਉਹ ਦਿਸੇਗਾ ਕਿਵੇਂ? ਉਹ ਬਈ ਆਪਣੀ ਯਾਨੀ ਕੋਸ਼ਿਸ਼ ਨਾਲ ਨਹੀਂ ਦਿਸ ਸਕਦਾ। ਇਹਦੇ ਲਈ ਦੇਖਣ ਲਈ ਜਿਵੇਂ ਆਪਾਂ ਕੋਈ ਅੰਦਰਲੀ ਬਿਮਾਰੀ ਦੇਖਣੀ ਚਾਹੁੰਦੇ ਹਾਂ, ਐਕਸਰਾ ਲੈਣਾ ਪਏਗਾ, ਹਾਂਜੀ, ਕਿਸੇ ਡਾਕਟਰ ਦੀ ਮਦਦ ਲੈਣੀ ਪਏਗੀ, ਕਿਉਂਕਿ ਬਗੈਰ ਆਹ ਤੁਹਾਡੇ ਸਾਹਮਣੇ ਸਾਜ਼ ਵੱਜਦਾ, ਇਹ ਵੱਜਦਾ ਤਾਂ ਤੁਸੀਂ ਸਾਰੇ ਹੀ ਸੁਣਦੇ ਹੋ, ਹਾਂਜੀ, ਸੁਰਾਂ ਦਬਦੇ ਨੂੰ ਵੀ ਦੇਖਦੇ ਹੋ, ਪਰ ਇਹ ਬਿਨਾਂ ਸਿੱਖੇ ਤੋਂ ਆਉਣਾ ਨਹੀਂ। ਇੱਕ ਟਰੈਕਟਰ ਨੂੰ ਚੱਲਦੇ ਨੂੰ ਤਾਂ ਦੇਖ ਸਕਦੇ ਹੋ, ਪਰ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਮਿਹਨਤ ਨਹੀਂ ਕਰਦੇ ਕਿਸੇ ਤੋਂ ਨਹੀਂ, ਉਹਨੇ ਆਉਣਾ ਨਹੀਂ। ਯਾਨੀ ਇਸੇ ਪ੍ਰਕਾਰ ਜੇ ਮਾਮੂਲੀ ਕੰਮ ਬਿਨਾਂ ਸਿੱਖਣ ਤੋਂ ਨਹੀਂ ਆਉਂਦਾ, ਢੋਲਕੀ ਬਿਨਾਂ ਸਿੱਖਣ ਤੋਂ ਨਹੀਂ ਆਉਂਦੀ, ਕਿ ਹੋਰ ਜਿੰਨੇ ਵੀ ਕੰਮ ਨੇ ਇਹ ਬਿਨਾਂ ਸਿੱਖਣ ਤੋਂ ਨਹੀਂ ਆਉਂਦੇ, ਭਾਵ ਸਿੱਖਣ ਮੀਨਿੰਗ ਸਿੱਖ ਆਖੋ। ਇਹ ਜੇ ਮਾਮੂਲੀ ਕੰਮ ਬਿਨਾਂ ਸਿੱਖਣ ਤੋਂ ਨਹੀਂ ਆਉਂਦੇ, ਤੇ ਜਿਹੜਾ ਕੋਟ ਬ੍ਰਹਮੰਡ ਕੋ ਠਾਕਰ ਸੁਆਮੀ ਸਰਬ ਜੀਆਂ ਕਾ ਦਾਤਾ ਹੈ, ਉਹਨੂੰ ਸਿੱਖਣ ਲਈ, ਉਹਨੂੰ ਪਾਉਣ ਲਈ ਫਿਰ ਸਿੱਖਣਾ ਪੈਂਦਾ ਹੈ। ਇਹ ਸਿੱਖਣਾ ਚਾਹੁੰਦਾ ਨਹੀਂ, ਇਹ ਤਾਂ ਜਿਹਦੇ ਕੋਲ ਜਾਂਦਾ ਸਿੱਖਣ ਵਾਲੇ ਨੂੰ ਸਿਖਾਉਣਾ ਚਾਹੁੰਦਾ। ਅੱਛਾ ਵੀ ਕਿਵੇਂ ਸਿੱਖਿਆ ਜਾ ਸਕਦਾ? ਕਿ ਆਪਣੇ ਆਪ ਕਰਨ ਨਾਲ ਨਹੀਂ, ਸਾਰੀ ਜ਼ਿੰਦਗੀ ਕਰਦੇ ਰਹੋ, ਗੱਲ ਨਹੀਂ ਬਣਨੀ, ਨਹੀਂ ਬਣਨੀ, ਨਹੀਂ ਬਣਨੀ। ਕਿਵੇਂ ਬਣੇਗੀ ਵੀ ਗੱਲ? ਆਇਆ ਜੀ ਵਾਕ, ਜੇ ਕੋਈ ਮਿਲੇ ਵਿਚੋਲਾ ਦਰਸ਼ਨ ਹੋ ਸਕਦਾ, ਜੇ ਕੋਈ ਮਿਲੇ ਵਿਚੋਲਾ ਦਰਸ਼ਨ ਹੋ ਸਕਦਾ।
ਜੇ ਕੋਈ ਮਿਲੇ ਵਿਚੋਲਾ ਦਰਸ਼ਨ ਹੋ ਸਕਦਾ, ਜੇ ਕੋਈ ਮਿਲੇ ਵਿਚੋਲਾ ਦਰਸ਼ਨ ਹੋ ਸਕਦਾ।
ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਇ ਕਰੋ ਬੇਨਤੀ।
ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਇ ਕਰੋ ਬੇਨਤੀ।
ਉਹ ਕੋਈ ਸੰਤ ਮਿਲੇ ਵਡ ਭਾਗੀ ਦਰਸ਼ਨ ਹੋ ਸਕਦਾ। ਕੋਈ ਸੰਤ ਮਿਲੇ ਵਡ ਭਾਗੀ ਦਰਸ਼ਨ ਹੋ ਸਕਦਾ।
ਫਿਰ ਉਸ ਵਿਚੋਲੇ ਦੀ ਗੱਲ ਮੰਨਣੀ ਪੈਂਦੀ ਹੈ। ਵਿਚੋਲਾ ਜਿਹੜਾ ਗੁਰਬਾਣੀ ਨਾਲ ਜੋੜੇ ਉਹ ਵਿਚੋਲਾ ਏ। ਆਖੋ ਸਤਨਾਮ। ਐਸਾ ਧੋਖਾ ਨਾ ਖਾ ਜਾਣਾ। ਇੱਥੇ ਕਈ ਆਪਣੀਆਂ ਇੱਛਾ ਨੂੰ ਪੂਰਨ ਕਰਨ ਲਈ ਵੀ ਵਿਚੋਲੇ ਬਣੇ ਰਹਿੰਦੇ ਨੇ। ਇਸ ਕਰਕੇ ਜਿਹੜਾ ਬਾਣੀ ਨਾਲ ਜੋੜੇ ਉਹਦੇ ਅੱਗੇ ਮੇਰਾ ਸਿਰ ਹਾਜ਼ਰ ਆ। ਬਾਣੀ ਨਾਲ ਜੁੜਨਾ ਹੈ, ਗੁਰਬਾਣੀ ਨਾਲ ਜੁੜਨਾ ਹੈ। ਸਾਧ ਸੰਗਤ ਜੀ, ਜਿੰਨਾ ਚਿਰ ਜੁੜਦਾ ਨਹੀਂ, ਮਾੜਾ ਜਿਹਾ ਨੈਗੇਟਿਵ ਔਰ ਪੋਜ਼ਿਟਿਵ ਦਾ ਫਰਕ ਰਹਿ ਜੇ ਤਾਂ ਕਰੰਟ ਨਹੀਂ ਆਉਂਦਾ। ਆਖੋ ਸੂਤ ਭਰ ਦਾ ਵੀ ਫਰਕ ਰਹਿ ਜੇ ਨਾ, ਆ ਪੱਖਾ ਨਹੀਂ ਚੱਲੂ ਕਦੀ। ਫਰਕ ਨਹੀਂ ਰਹਿਣਾ ਚਾਹੀਦਾ, ਜੁੜਨਾ ਚਾਹੀਦਾ। ਇਹ ਜੁੜੂ ਕਿਵੇਂ? ਜਿੰਨਾ ਚਿਰ ਉਧਰੋਂ ਟੁੱਟਦਾ ਨਹੀਂ, ਇੱਧਰ ਜੁੜਨਾ ਨਹੀਂ। ਐਵੇਂ ਜੋ ਮਰਜ਼ੀ ਆਪਾਂ ਗੱਲਾਂ ਕਰੀ ਜਾਈਏ, ਜਿੰਨਾ ਚਿਰ ਉਧਰੋਂ ਟੁੱਟਦਾ ਨਹੀਂ, ਇੱਧਰ ਜੁੜਦਾ ਨਹੀਂ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸਿਉ। ਇਹ ਤੋੜਦਾ ਨਹੀਂ। ਆਖੋ ਸੱਚ, ਇਹਦੀ ਟੁੱਟਦੀ ਨਹੀਂ, ਜੁੜੀ ਹੋਈ ਹੈ ਕਿਤੇ ਨਾ ਕਿਤੇ। ਔਰ ਜੁੜਿਆ ਹੋਇਆ ਜਿਹੜਾ ਉਹ ਜਿੰਨਾ ਚਿਰ ਉਧਰੋਂ ਟੁੱਟਦਾ ਨਹੀਂ ਸਾਧ ਸੰਗਤ, ਉਨੀ ਦੇਰ ਤੱਕ। ਯਾਨੀ ਜੇ ਕੋਈ ਬੰਦਾ ਸਰਵਿਸ ਕਰਦਾ, ਅਗਰ ਉਹ ਹੋਰ ਵੱਖਰਾ ਕੋਈ ਕੰਮ ਕਰਦਾ, ਕਹਿੰਦੇ ਨੇ ਜ਼ੁਲਮ ਹੈ। ਆਖੋ ਸਰ, ਯਾਨੀ ਅਸੀਂ ਮਾਲਕ ਦੇ ਹੋਣਾ, ਵਾਹਿਗੁਰੂ ਦੇ ਹੋਣਾ, ਵਾਹਿਗੁਰੂ ਦਾ ਹੋਣਾ ਜੁੜਨਾ ਪਏਗਾ। ਹੁਣ ਕੀ ਕਰਨਾ? ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਖਿਆਤ ਰੱਬ ਹੈ, 100% ਰੱਬ ਹੈ। ਐ ਦੁਨੀਆ ਦੇ ਲੋਕੋ, ਐਵੇਂ ਭਟਕਦੇ ਨਾ ਫਿਰੋ। ਦੁੱਧ ਚਾਹੋ, ਪੁੱਤ ਚਾਹੋ, ਰਾਜ ਚਾਹੋ, ਜੋਗ ਚਾਹੋ, ਜਿਹੜੀ ਚੀਜ਼ ਤੁਹਾਨੂੰ ਕਿਤੋਂ ਵੀ ਨਹੀਂ ਮਿਲਦੀ, ਇਹ ਵਾਹਿਗੁਰੂ ਦੇ ਦਰਬਾਰ ਤੋਂ ਮਿਲਦੀ ਏ। ਵਾਹਿਗੁਰੂ ਦਾ ਦਰਸ਼ਨ ਵੀ ਮਿਲਦਾ, ਪਰ ਮਿਲੂ ਤਾਂ ਜੇ ਆਪਾਂ ਅਗਲੀ ਗੱਲ ਮੰਨਾਂਗੇ। ਆਖੋ ਸਭ, ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਉਹ ਕਹਿੰਦੇ ਜੀ ਉਹ ਕਿਹੋ ਜਿਹੇ ਹੁੰਦੇ ਨੇ? ਆਖੇ ਜੀ ਫੇਰ ਸਾਨੂੰ ਦੱਸੋ ਵੀ ਉਹਨਾਂ ਦਾ ਉਹ ਕਿਹੋ ਜਿਹੇ ਹੁੰਦੇ ਨੇ? ਕਹਿੰਦੇ ਬਈ ਇੱਕ ਸਵਾਲ ਹੈ ਕਿ ਜਿਨ੍ਹਾਂ ਨਾ ਵਿਸਰੇ ਨਾਮ ਤੇ ਕੁਨੇਹਿਆ, ਜਿਨ੍ਹਾਂ ਨੂੰ ਕਹਿੰਦੇ ਮਹਾਰਾਜ ਜੀ ਜਵਾਬ ਦਿੰਦੇ ਨੇ, ਭੇਵ ਨਾ ਜਾਣੋ ਮੂਲ ਮਾਨਸ ਤੇ ਐ ਪੜ੍ਹ ਲੋ ਸਾਈਂ ਜਿਹਿਆ। ਸਾਈਂ ਦੇ ਵਰਗੇ ਜੀ ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਦੇ ਵਰਗੇ ਜੀ ਵਿਸਰੇ ਨਾ ਨਾਮ ਜਿਨ੍ਹਾਂ ਨੂੰ,
ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਵਿਸਰੇ ਨਾ ਨਾਮ ਜਿਨ੍ਹਾਂ ਨੂੰ। ਸਾਈਂ ਦੇ ਵਰਗੇ ਨੀ ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਦੇ ਵਰਗੇ ਨੀ ਵਿਸਰੇ ਨਾ ਨਾਮ ਜਿਨ੍ਹਾਂ ਨੂੰ।
ਹਾਂਜੀ।